ਦੋਸਤੋ, ਕਲਕੱਤਾ ਕਾਂਡ ਨੇ ਪੂਰੇ ਭਾਰਤ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪੂਰੇ ਦੇਸ਼ ਦੇ ਅ, ਵੱਲੋਂ ਇਸ ਕਾਂਡ ਦੀ ਨਿੰਦਿਆ ਕੀਤੀ ਜਾ ਰਹੀ ਹੈ ਔਰ ਬੜੀ ਦੀ ਨਿੰਦਿਆ ਦੀ ਰਿਪੋਰਟ ਆ ਰਹੀ ਔਰ ਸਿਹਤ ਮਹਿਕਮੇ ਵੱਲੋਂ ਤਾਂ ਦੋ ਦਿਨ ਤੋਂ ਓਪੀਡੀ ਵੀ ਬੰਦ ਸੀ। ਤਕਰੀਬਨ ਹੀ ਅ, ਪੂਰਾ ਪੰਜਾਬ ਦੇ ਵਿੱਚ ਇਸ ਦਾ ਪ੍ਰਭਾਵ ਦੇਖਿਆ ਗਿਆ। ਆਸਟ੍ਰੇਲੀਆ ਵਿੱਚ ਵਸਦੇ ਸਿੰਗਰ ਮਿਸਟਰ ਬੀਨ ਜੀ ਬਹੁਤ ਚਿੰਤਤ ਹੋਏ ਇਹਨਾਂ ਖਬਰਾਂ ਨੂੰ ਸੁਣ ਕੇ ਔਰ ਉਹਨਾਂ ਵੱਲੋਂ ਵੀ ਇਸ ਦਾ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਗਈ। ਆਓ ਸੁਣੋ ਉਹਨਾਂ ਨੇ ਕੀ ਕਿਹਾ।
ਕੁੜੀਆਂ ਲੈਣ ਸੀ ਰੱਖੜੀਆਂ ਜਦ ਸ਼ਹਿਰ 'ਚ ਆਈਆਂ, ਕੁੜੀਆਂ ਲੈਣ ਸੀ ਰੱਖੜੀਆਂ ਜਦ ਸ਼ਹਿਰ 'ਚ ਆਈਆਂ, ਵੀਰ ਤੋਂ ਸੱਖਣੀ ਭੈਣ ਦੇ ਸੀਨੇ ਚੋਭਾਂ ਲਾਈਆਂ। ਸੁੰਨਾ ਸੁੰਨਾ ਜਾਪਦਾ ਵੀਰ ਬਿਨ ਸੰਸਾਰ, ਵੀਰ ਦੇ ਦੇ ਇੱਕ ਦਾਤਿਆ ਰਹੀ ਅਰਜ਼ ਵਿਚਾਰ। ਇਹ ਹਰ ਭੈਣ ਦੀ ਅਰਦਾਸ ਹੁੰਦੀ ਹੈ ਅਕਾਲ ਪੁਰਖ ਮੂਹਰੇ ਕਿ ਸੱਚੇ ਪਾਤਸ਼ਾਹ ਮੇਰਾ ਵੀਰ ਹੋਵੇ। ਤੇ ਜਦ ਰੱਖੜੀ ਦਾ ਦਿਨ ਆਉਂਦਾ ਹੈ, ਇਹ ਰੱਖੜੀ ਜਿਹੜੀ ਭੈਣ ਹੈ ਵੀਰ ਦੇ ਗੁੱਟ ਤੇ ਬੰਨ੍ਹਦੀ ਹੈ ਅਤੇ ਵੀਰ ਉਸ ਨੂੰ ਕੀ ਦਿੰਦਾ ਹੈ, ਕਿੱਡਾ ਵੱਡਾ ਸਰਪ੍ਰਾਈਜ਼ ਦਿੰਦਾ ਹੈ। ਉਸ ਟਾਈਮ ਵੀਰ ਭੈਣ ਦੇ ਰੱਖੜੀ ਜਦੋਂ ਬਣਾਉਂਦਾ ਸੀ ਆਪਣੀ ਗੁੱਟ ਤੇ, ਤਾਂ ਨਾਲ ਇੱਕ ਵਾਅਦਾ ਕਰਦਾ ਸੀ, ਪ੍ਰੋਮਿਸ ਕਰਦਾ ਸੀ ਕਿ ਭੈਣੇ, ਜਦ ਤੱਕ ਮੈਂ ਹਾਂ ਤੇਰੀ ਹਵਾ ਵੱਲ ਵੀ ਕੋਈ ਝਾਕ ਨਹੀਂ ਸਕਦਾ, ਤੇਰੀ ਮੈਂ ਹਮੇਸ਼ਾ ਰੱਖਿਆ ਕਰਾਂਗਾ। ਤਾਂ ਉਸ ਵੀਰ ਤੇ ਭੈਣ ਨੂੰ ਮਾਣ ਹੋਇਆ ਕਰਦਾ ਸੀ। ਮੈਂ ਸਾਰੀਆਂ ਸਤਿਕਾਰਯੋਗ ਵੱਡੀਆਂ ਛੋਟੀਆਂ ਭੈਣਾਂ ਨੂੰ ਇਸ ਰੱਖੜੀ ਦੇ ਤਿਉਹਾਰ ਤੇ ਵਧਾਈ ਦਿੰਦਾ ਹਾਂ। ਅਤੇ ਇੱਕ ਗੱਲ ਨੇ ਮੈਨੂੰ ਸ਼ਰਮਸਾਰ ਕਰ ਦਿੱਤਾ। ਹੁਣੇ ਹੀ ਆਪਾਂ ਆਜ਼ਾਦੀ ਦਿਵਸ ਮਨਾ ਕੇ ਹਟੇ ਹਾਂ ਪੰਦਰਾਂ ਅਗਸਤ, ਤੇ ਉਸੇ ਹੀ ਹਫ਼ਤੇ ਦੇ ਵਿੱਚ ਹਿੰਦੁਸਤਾਨ ਦੇ ਕਲਕੱਤਾ ਸ਼ਹਿਰ ਵਿਖੇ, ਕਹਿੰਦੇ ਨੇ ਕਿ ਡਾਕਟਰ ਜੋ ਹੁੰਦੇ ਨੇ ਰੱਬ ਦਾ ਰੂਪ ਹੋਇਆ ਕਰਦੇ ਨੇ, ਉਹੀ ਸਾਡੀ ਧੀ ਕਿੰਨੀਆਂ ਆਸਾਂ ਨਾਲ ਇਹ ਦਿਨ ਉਡੀਕਦੀ ਹੋਣੀ ਹੈ ਕਿ ਰੱਖੜੀ ਆਵੇਗੀ, ਮੈਂ ਆਪਣੇ ਭਾਈ ਦੇ ਗੁੱਟ ਤੇ ਰੱਖੜੀ ਬੰਨਾਂਗਾ। ਪਰ ਉਸ ਨਾਲ ਕੁਝ ਦਰਿੰਦਿਆਂ ਨੇ ਇਹੋ ਜਿਹੀ ਹਰਕਤ ਕੀਤੀ, ਅੱਖਾਂ ਤੋਂ ਅਤੇ ਜੋ ਮੈਂ ਬੋਲ ਨਹੀਂ ਸਕਦਾ, ਸਭ ਨੂੰ ਪਤਾ ਵਰਲਡ ਦੇ ਵਿੱਚ, ਸ਼ਰਮਸਾਰ ਕਰਕੇ ਰੱਖ ਦਿੱਤਾ ਇਨਸਾਨੀਅਤ ਨੂੰ। ਪਰ ਕੀ ਕਰੀਏ, ਹਿੰਦੁਸਤਾਨ ਦੀਆਂ ਸਰਕਾਰਾਂ ਕਦੇ ਧਿਆਨ ਨਹੀਂ ਦਿੰਦੀਆਂ। ਇੱਕ ਵਾਰ ਨਹੀਂ ਹੋਇਆ, ਹਰ ਵਾਰ ਹੋਈ ਜਾਂਦਾ ਹੈ, ਪਰ ਰੌਲਾ ਰੱਪਾ ਪਾ ਕੇ ਲੋਕ ਬੈਠ ਜਾਂਦੇ ਨੇ। ਇਸੇ ਕਰਕੇ ਸਾਡੇ ਲੋਕ, ਸਾਡੀਆਂ ਧੀਆਂ ਭੈਣਾਂ ਉੱਥੇ ਸੁ- ਸੁਰੱਖਿਅਤ ਨਹੀਂ ਹੈ ਤੇ ਇੱਥੇ ਬਾਹਰਲੇ ਦੇਸ਼ਾਂ 'ਚ ਆਉਂਦੀਆਂ ਨੇ। ਇਹਨਾਂ ਦੇਸ਼ਾਂ ਦੇ ਵਿੱਚ ਦੇਖਦੇ ਹਾਂ ਰਾਤਾਂ ਨੂੰ ਦਿਨਾਂ ਨੂੰ ਜੌਬ ਕਰਦੀਆਂ ਨੇ ਕਿ ਸਵਾਲ ਨਹੀਂ ਪੈਦਾ ਹੁੰਦਾ ਕਿ ਕਿਸੇ ਧੀ ਭੈਣ ਕਨੀ ਕੋਈ ਅੱਖ ਚੱਕ ਦੇਵੇ। ਪਰ ਕਰਪਟ ਹੈ ਸਾਡਾ ਸਿਸਟਮ। ਕਹਿੰਦੇ ਨੇ ਜਦੋਂ ਵੋਟਾਂ ਲੈਂਦੇ ਨੇ, ਵਾਅਦੇ ਕਰਦੇ ਨੇ, ਅਸੀਂ ਤੁਹਾਡਾ ਸਾਰਾ ਰਖਵਾਲੀ ਦਾ ਜ਼ਿੰਮੇਵਾਰੀ ਲੈਂਦੇ ਹਾਂ, ਪਰ ਇਹ ਸਭ ਮੂੰਹ ਦੀਆਂ ਗੱਲਾਂ ਹੀ ਹੁੰਦੀਆਂ ਨੇ। ਇੱਕ ਹੋਰ ਚੀਜ਼ ਦੇਖੋ, ਜੋ ਲੋਕ ਭੈਣਾਂ ਦੇ ਵੀਰਾਂ ਨੂੰ ਬਚਾ ਰਹੇ ਨੇ, ਨਸ਼ਿਆਂ ਤੋਂ ਬਾਹਰ ਕਰ ਰਹੇ ਨੇ ਤੇ ਮੈਂਬਰ ਪਾਰਲੀਮੈਂਟ ਵੀ ਹਨ, ਉਹ ਜੇਲ੍ਹਾਂ 'ਚ ਨੇ। ਤੇ ਕੁਝ ਬਾਬੇ ਨੇ ਇਹਨਾਂ ਦੇ ਚਹੇਤੇ, ਜਿਨ੍ਹਾਂ ਤੇ ਕੇਸ ਵੀ ਕਿਹੜੇ ਹੈ, ਜਿਹੜਾ ਕਿ ਕਲਕੱਤੇ ਦੇ ਵਿੱਚ ਹੋਇਆ, ਇਹੋ ਜਿਹੇ ਕੇਸ ਨੇ, ਰੇਪ ਦੇ ਕੇਸ ਨੇ, ਉਹ ਤੀਸਰੇ ਦਿਨੋਂ ਬਾਹਰ ਆਇਆ ਜਾਇਆ ਕਰਦੇ ਨੇ। ਇਹ ਹੈ ਸਾਡੇ ਹਿੰਦੁਸਤਾਨ ਦੇ, ਸਾਡੇ ਪ੍ਰਧਾਨ ਮੰਤਰੀ ਦੇ, ਸਾਡੇ ਕਾਨੂੰਨ ਦੇ, ਜਿਹੜੇ ਕਿ ਲੋਕਾਂ ਲਈ ਵੱਖ-ਵੱਖ ਨੇ। ਇਸੇ ਕਰਕੇ ਹੀ ਇਹਨਾਂ ਲੋਕਾਂ ਦੇ ਹੌਸਲੇ ਵਧੇ ਹੋਏ ਨੇ। ਜਦ ਵੀ ਦੇਖਦੇ ਨੇ ਸਾਡੀ ਧੀਆਂ ਭੈਣਾਂ ਨੂੰ ਸ਼ਿਕਾਰ ਬਣਾ ਲੈਂਦੇ ਨੇ। ਬਲਕਿ ਕਾਨੂੰਨ ਇਹੋ ਜਿਹਾ ਹੋਣਾ ਚਾਹੀਦਾ, ਇਹੋ ਜਿਹੇ ਲੋਕ ਜਦ ਕਿ ਹੱਥ ਆ ਜਾਣ ਤਾਂ ਇੱਕ ਖੰਭਾ ਹੋਵੇ ਚੌਂਕ ਦੇ ਵਿੱਚ, ਉਹਦੇ ਨਾਲ ਬੰਨਿਆ ਜਾਵੇ, ਸਜ਼ਾ ਕੀ ਹੋਵੇ, ਸਾਰੇ ਲੋਕਾਂ ਨੂੰ ਕਿਹਾ ਜਾਵੇ ਜਿਹੜੇ ਲੰਘਦੇ ਨੇ, ਇਸ ਤੇ ਡਲੇ ਮਾਰੋ, ਪੱਥਰ ਮਾਰੋ, ਤਾਂ ਕਿ ਪੱਥਰ ਮਾਰ ਮਾਰ ਕੇ ਜਦੋਂ ਜਾਨ ਨਿਕਲੂਗੀ ਤੇ ਹੋਰ ਲੋਕਾਂ ਨੂੰ ਵੀ ਨਸੀਹਤ ਮਿਲੂਗੀ। ਇਹੋ ਜਿਹੇ ਕਾਨੂੰਨ ਹੋਣੇ ਚਾਹੀਦੇ ਨੇ। ਚਲੋ, ਸਿਸਟਮ ਹੈ ਸਾਡੇ ਦੇਸ਼ ਦਾ, ਹਿੰਦੁਸਤਾਨ ਦਾ, ਚੱਲੀ ਜਾਂਦਾ ਹੈ, ਇਹ ਨਹੀਂ ਸੁਧਰ ਸਕਦਾ ਕਿਉਂਕਿ ਸਾਡੇ ਉੱਤੋਂ ਤੋਂ ਲੈ ਕੇ ਥੱਲੋਂ ਤੱਕ ਕਰਪਟ ਨੇ ਲੋਕੀ। ਫਿਰ ਵੀ ਮੈਂ ਮਿਸਟਰ ਬੀਨ ਤੁਹਾਡਾ ਸਾਰੀਆਂ ਸਤਿਕਾਰਯੋਗ ਭੈਣਾਂ ਨੂੰ, ਵੱਡੀਆਂ ਛੋਟੀਆਂ ਨੂੰ ਰੱਖੜੀ ਦੇ ਪਵਿੱਤਰ ਤਿਉਹਾਰ ਤੇ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਤੁਹਾਡਾ ਆਪਣਾ ਵੀਰ ਮਿਸਟਰ ਬੀਨ।